ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਵੀ ਘਰ ਦੇ ਸ਼ਰਾਬ ਦੇ ਨਸ਼ੇ ਦੇ ਕਾਰਨ ਪਰੇਸ਼ਾਨ ਹਨ, ਉਹ ਸ਼ਰਾਬੀ ਦੇ ਪੈਰ ਦੀ ਮਿੱਟੀ ਚੁੱਕ ਕੇ ਜੇਕਰ ਇਹ ਇੱਕ ਉਪਾਅ ਕਰ ਲੈਂਦੇ ਹਨ ਤਾਂ ਉਹ ਸ਼ਰਾਬੀ ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰੇਗਾ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਜੋ ਵੀ ਕੋਈ ਨਸ਼ਾ ਕਰਦਾ ਹੈ ਉਸ ਨੂੰ ਪਰਮਾਤਮਾ ਦੀ ਸੁਮੱਤ ਬਖਸ਼ਣ। ਸੰਗਤ ਜੀ, ਤੁਹਾਡਾ ਘਰ ਸਵਰਗ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਜਿਹੜੇ ਵੀ ਘਰ ਦੇ ਨਸ਼ੇ ਤੋਂ ਪਰੇਸ਼ਾਨ ਹਨ, ਜੇਕਰ ਇਹ ਇੱਕ ਉਪਾਅ ਕਰ ਲੈਂਦੇ ਹਨ ਤਾਂ ਉਹਨਾਂ ਦੀ ਜ਼ਿੰਦਗੀ ਸਵਾਰੀ ਜਾਵੇਗੀ। ਸਾਧ ਸੰਗਤ ਜੀ, ਜੇਕਰ ਤੁਸੀਂ ਵੀਡੀਓ ਨੂੰ ਸ਼ੁਰੂ ਕਰਨਾ, ਸਾਧ ਸੰਗਤ ਜੀ, ਜੇਕਰ ਤੁਸੀਂ ਵੀਡੀਓ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਤੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਸੰਗਤ ਜੀ, ਅਕਸਰ ਹੀ ਅਸੀਂ ਸੁਣਦੇ ਹਾਂ ਕਿ ਜਿਹੜੇ ਭੈਣ ਭਰਾ ਗੁਰਬਾਣੀ ਦੇ ਨਾਲ ਜੁੜੇ ਹਨ ਜਾਂ ਫਿਰ ਪਾਠ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਨਸ਼ਾ ਬੜਾ ਜ਼ਿਆਦਾ ਹੈ। ਉਹਨਾਂ ਦਾ ਪਿਤਾ ਜਾਂ ਭਰਾ ਜਾਂ ਫਿਰ ਪਤੀ ਜਾਂ ਪੁੱਤਰ, ਉਹ ਨਸ਼ਾ ਬਹੁਤ ਕਰਦੇ ਹਨ। ਕਹਿਣ ਤੋਂ ਮਤਲਬ ਕਿ ਉਹ ਸ਼ਰਾਬ ਦਾ ਜਾਂ ਕਿਸੇ ਹੋਰ ਚੀਜ਼ ਦਾ ਨਸ਼ਾ ਕਰਦੇ ਹਨ। ਜੋ ਨਸ਼ੇ ਹਨ ਇਹ ਬੜੀ ਜ਼ਿਆਦਾ ਵਰਤੋਂ ਕਰਦੇ ਹਨ ਤੇ ਸੰਗਤ ਜੀ, ਘਰਾਂ ਦੇ ਵਿੱਚੋਂ ਨਸ਼ਾ ਜੋ ਹੈ ਇਹ ਦੂਰ ਹੋ ਜਾਵੇ ਤੇ ਉਹ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਵੀ ਕਰਦੇ ਹਨ, ਪਰਮਾਤਮਾ ਦੀ ਕਿਰਪਾ ਉਹਨਾਂ ਤੇ ਹੋ ਜਾਵੇ, ਸਾਡਾ ਜੋ ਪਰਿਵਾਰ ਹੈ ਉਹ ਗਲਤ ਰਸਤੇ ਤੇ ਨਾ ਜਾਵੇ, ਨਸ਼ੇ ਦਾ ਸੇਵਨ ਨਾ ਕਰੇ ਤੇ ਸੰਗਤ ਜੀ ਇਸ ਤੋਂ ਦੂਰ ਹੋ ਜਾਵੇ, ਗੁਰਬਾਣੀ ਦੇ ਨਾਲ ਸਾਡਾ ਪਰਿਵਾਰ ਜੁੜ ਜਾਵੇ ਤੇ ਅਸੀਂ ਗੁਰੂ ਵਾਲੇ ਬਣ ਜਾਈਏ। ਕਈ ਵਾਰ ਸੰਗਤ ਜੀ ਆਪਾਂ ਇਹਨਾਂ ਨਸ਼ਿਆਂ ਨੂੰ ਲੈ ਕੇ ਗਲਤ ਰਸਤਿਆਂ ਤੇ ਵੀ ਚੱਲ ਪੈਂਦੇ ਹਾਂ, ਕਿਉਂਕਿ ਜਦ ਕਈ ਵਾਰ ਸਾਡਾ ਨਸ਼ਾ ਪੂਰਾ ਨਹੀਂ ਹੁੰਦਾ ਤਾਂ ਅਸੀਂ ਗਲਤ ਕੰਮਾਂ ਵਿੱਚ ਪੈ ਜਾਂਦੇ ਹਾਂ। ਜਿਹੜਾ ਵੀ ਵਿਹਾਰ ਹੈ, ਜਿਹੜਾ ਵੀ ਕੋਈ ਆਪਣੇ ਘਰ ਦਾ ਪਰਿਵਾਰ ਦਾ ਮੈਂਬਰ ਹੈ, ਜੇਕਰ ਉਹ ਗਲਤ ਰਸਤੇ ਤੇ ਪਹੁੰਚ ਜਾਂਦਾ ਹੈ, ਜਿਸ ਨੂੰ ਕਿ ਸ਼ਰਾਬ ਦੀ ਆਦਤ ਹੈ, ਨਸ਼ੇ ਦੀ ਆਦਤ ਹੈ, ਇਸ ਨੂੰ ਹਟਾਉਣ ਦੇ ਲਈ ਸੰਗਤ ਜੀ ਅਸੀਂ ਇੱਕ ਪੰਡਤਾਂ ਦੇ ਕੋਲ ਵੀ ਜਾਂਦੇ ਹਾਂ ਜਾਂ ਫਿਰ ਕਹਿ ਲਓ ਕਿ ਦੇਹਧਾਰੀ ਬਾਬਿਆਂ ਦੇ ਕੋਲ ਵੀ ਜਾਂਦੇ ਹਾਂ। ਉਹਨਾਂ ਦੇ ਕੋਲ ਕੋਈ ਨਾ ਕੋਈ ਅਸੀਂ ਉਪਾਅ ਕਰਵਾ ਲੈਂਦੇ ਹਾਂ, ਕੋਈ ਨਾ ਕੋਈ ਉਪਾਅ ਉਹ ਕਰਕੇ ਸਾਨੂੰ ਦਿੰਦੇ ਹਨ। ਜੇਕਰ ਤੁਹਾਡੇ ਘਰ ਵਿੱਚ ਵੀ ਇਸ ਤਰ੍ਹਾਂ ਦੀ ਚੀਜ਼ ਦਾ ਕਿਸੇ ਦਾ ਵੀ ਸੇਵਨ ਹੁੰਦਾ ਹੈ, ਨਸ਼ੇ ਦਾ ਸੇਵਨ ਕੋਈ ਕਰਦਾ ਹੈ, ਤਾਂ ਫਿਰ ਤੁਹਾਡੇ ਨਸ਼ੇ ਤੇ ਸ਼ਰਾਬ ਦੇ ਨਾਲ ਜਾਂ ਫਿਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ, ਸ਼ਰਾਬ ਆਦਿ ਸੇਵਨ ਕੀਤਾ ਜਾਂਦਾ ਹੈ, ਤਾਂ ਉਹਨਾਂ ਪਰਿਵਾਰਾਂ ਦੇ ਵਿੱਚ ਸੰਗਤ ਜੀ ਬੜੀ ਹੀ ਜ਼ਿਆਦਾ ਲੜਾਈ ਝਗੜੇ ਵੀ ਹੁੰਦੇ ਹਨ, ਕਲੇਸ਼ ਹੁੰਦੇ ਹਨ। ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਰਕਤ ਨਹੀਂ ਪੈਂਦੀ, ਘਰ ਵਿੱਚ ਪੈਸਾ ਵੀ ਨਹੀਂ ਟਿਕਦਾ। ਭਾਵੇਂ ਜਿੰਨਾ ਮਰਜ਼ੀ ਉਹਨਾਂ ਦੇ ਘਰਾਂ ਦੇ ਵਿੱਚ ਪੈਸਾ ਹੋਵੇ, ਉਹ ਜਿੰਨਾ ਮਰਜ਼ੀ ਕਮਾਉਂਦੇ ਹੋਣ, ਸਾਰੀਆਂ ਹੀ ਚੀਜ਼ਾਂ ਦੇ ਵਿੱਚ ਬਰਕਤ ਉੱਡ ਜਾਂਦੀ ਹੈ। ਸਾਧ ਸੰਗਤ ਜੀ, ਹਰ ਸਮੇਂ ਕਲੇਸ਼ ਬਣਿਆ ਰਹਿੰਦਾ ਹੈ। ਉਹਨਾਂ ਘਰਾਂ ਦੇ ਬੱਚੇ ਵੀ ਫਿਰ ਸਹਿਮੇ ਰਹਿੰਦੇ ਹਨ, ਜਾਂ ਫਿਰ ਬੱਚੇ ਵੀ ਆਪਣੇ ਮਾਤਾ ਪਿਤਾ ਨੂੰ ਦੇਖ ਕੇ ਗਲਤ ਰਸਤੇ ਅਪਣਾ ਲੈਂਦੇ ਹਨ। ਸੰਗਤ ਜੀ, ਇਸੇ ਹੀ ਤਰ੍ਹਾਂ ਜੇਕਰ ਤੁਸੀਂ ਵੀ ਇਸ ਚੀਜ਼ ਤੋਂ ਬੜਾ ਹੀ ਜ਼ਿਆਦਾ ਪਰੇਸ਼ਾਨ ਹੋ, ਤੁਹਾਡੇ ਘਰ ਵਿੱਚ ਵੀ ਤੁਹਾਡਾ ਭਰਾ, ਪਤੀ ਜਾਂ ਫਿਰ ਕੋਈ ਵੀ ਘਰ ਦਾ ਮੈਂਬਰ ਨਸ਼ੇ ਦਾ ਸੇਵਨ ਕਰਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ, ਉਸ ਦਾ ਸੇਵਨ ਕਰਦਾ ਹੈ, ਤਾਂ ਉਸ ਦੇ ਲਈ ਸੰਗਤ ਜੀ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਸਾਧ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਕੋਈ ਗਲਤ ਰਸਤੇ ਤੇ ਪਿਆ ਹੋਇਆ ਹੈ, ਉਹ ਸਹੀ ਰਸਤੇ ਤੇ ਪੈ ਜਾਵੇਗਾ। ਇਹ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਤੁਸੀਂ ਖੁਦ ਆਪਣੇ ਘਰ ਦੇ ਵਿੱਚ ਬਦਲਾਵ ਹੁੰਦਾ ਹੋਇਆ ਦੇਖੋਗੇ। ਉਹ ਜਿਹੜਾ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ, ਉਹ ਨਸ਼ੇ ਤੋਂ ਦੂਰ ਹੁੰਦਾ ਹੋਇਆ ਦੇਖੋਗੇ। ਪਰ ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਬੜੇ ਹੀ ਜ਼ਿਆਦਾ ਧਿਆਨ ਦੇ ਨਾਲ ਕਰਨਾ ਹੈ। ਜੋ ਤੁਹਾਡੇ ਘਰ ਵਿੱਚ ਸ਼ਰਾਬ ਦਾ ਨਸ਼ਾ ਕਰਦਾ ਹੈ, ਉਸ ਨੂੰ ਦੱਸੇ ਬਿਨਾਂ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਸੰਗਤ ਜੀ, ਜੇਕਰ ਤੁਹਾਡੇ ਵੀ ਪਰਿਵਾਰ 'ਚ ਕੋਈ ਨਸ਼ਾ ਕਰਦਾ ਹੈ ਤਾਂ ਤੁਸੀਂ ਆਪ ਪਰਮਾਤਮਾ ਜੀ ਦੇ ਗੁਰਬਾਣੀ ਦੀ ਲੜ ਲੱਗ ਜਾਓ। ਜੇਕਰ ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿਓਗੇ ਤਾਂ ਉਸ ਨੂੰ ਤੁਹਾਡੇ ਵੱਲ ਦੇਖ ਕੇ ਸ਼ਰਮ ਆਉਣੀ ਸ਼ੁਰੂ ਹੋ ਜਾਵੇਗੀ ਕਿ ਮੇਰੇ ਪਰਿਵਾਰ ਦੇ ਮੈਂਬਰ ਤਾਂ ਰੱਬ ਵੱਲ ਜੁੜ ਰਹੇ ਹਨ, ਮੈਂ ਕਿਸ ਪਾਸੇ ਜਾ ਰਿਹਾ ਹਾਂ। ਜੇਕਰ ਕਿਸੇ ਦਾ ਪਿਤਾ ਨਸ਼ੇ ਦਾ ਸੇਵਨ ਕਰਦਾ ਹੈ, ਉਸਦੇ ਬੱਚੇ ਜਿਹੜੇ ਹਨ ਉਹ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜ ਜਾਣ। ਇਸ ਦੇ ਨਾਲ ਤਾਂ ਉਹਨਾਂ ਦੇ ਵੀ ਕਰਮ ਸਵਾਰੇ ਜਾਣਗੇ ਤੇ ਉਹਨਾਂ ਦਾ ਜਿਹੜਾ ਪਿਤਾ ਹੈ ਉਹ ਆਪਣੇ ਬੱਚਿਆਂ ਦੇ ਕੋਲੋਂ ਸ਼ਰਮ ਖਾਣ ਲੱਗ ਜਾਵੇਗਾ ਕਿ ਮੇਰੇ ਬੱਚੇ ਤਾਂ ਪਰਮਾਤਮਾ ਦੇ ਨਾਲ ਜੁੜੇ ਹਨ। ਜੇਕਰ ਤੁਹਾਡਾ ਪਤੀ ਕਿਸੇ ਨਸ਼ੇ ਦਾ ਸੇਵਨ ਕਰਦਾ ਹੈ ਤਾਂ ਉਸ ਦੇ ਲਈ ਪਤਨੀ ਵੀ ਪਰਮਾਤਮਾ ਦੇ ਨਾਲ ਜੁੜ ਸਕਦੀ ਹੈ, ਗੁਰਬਾਣੀ ਦਾ ਜਾਪ ਕਰ ਸਕਦੀ ਹੈ। ਆਪਣੇ ਘਰ ਦੇ ਵਿੱਚ ਤੁਸੀਂ sukhmani Sahib ਜੀ ਦਾ ਪਾਠ ਲਗਾ ਕੇ ਰੱਖੋ। ਜਦੋਂ ਪਾਠ ਦੀਆਂ ਕੁਝ ਪੰਕਤੀਆਂ ਜਿਹੜੀਆਂ ਹਨ ਉਸ ਵਿਅਕਤੀ ਦੇ ਕੰਨਾਂ ਦੇ ਵਿੱਚ ਪੈਣਗੀਆਂ, ਉਸ ਨੂੰ ਗੁਰਬਾਣੀ ਦੀ ਥੋੜ੍ਹੀ ਸੋਝੀ ਹੋਵੇਗੀ, ਉਸ ਨੂੰ ਥੋੜ੍ਹਾ ਬਹੁਤ ਪਰਮਾਤਮਾ ਦਾ ਭੈ ਹੋਵੇਗਾ ਕਿ ਮੈਂ ਕਿਸ ਪਾਸੇ ਤੁਰਿਆ ਜਾ ਰਿਹਾ ਹਾਂ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਇਸ ਨਸ਼ੇ ਤੋਂ ਦੂਰ ਹੋ ਸਕਦਾ ਹੈ। ਉਸ ਨੂੰ ਇਸ ਉਪਾਅ ਦੇ ਬਾਰੇ ਤੁਸੀਂ ਪਤਾ ਨਹੀਂ ਲੱਗਣ ਦੇਣਾ। ਜੇਕਰ ਉਸ ਨੂੰ ਬਿਨਾਂ ਦੱਸੇ, ਬਿਨਾਂ ਪਤਾ ਲੱਗੇ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਫਿਰ ਸਾਧ ਸੰਗਤ ਜੀ 7 ਦਿਨਾਂ ਦੇ ਅੰਦਰ ਅੰਦਰ ਜੋ ਵੀ ਤੁਹਾਡੇ ਘਰ ਦਾ ਮੈਂਬਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ੇ ਦਾ ਸੇਵਨ ਕਰਦਾ ਹੈ, 7 ਦਿਨਾਂ ਦੇ ਵਿੱਚ ਉਸ ਚੀਜ਼ ਨੂੰ ਛੱਡ ਦੇਵੇਗਾ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਸੀਂ ਵੀ ਗੁਰਬਾਣੀ ਦੇ ਨਾਲ ਜੁੜ ਜਾਓਗੇ, ਜੇਕਰ ਤੁਸੀਂ ਹੁਣ ਤੱਕ ਨਹੀਂ ਜੁੜੇ ਤਾਂ। ਇਹ ਉਪਾਅ ਕਿਵੇਂ ਕਰਨਾ ਹੈ, ਇਸ ਤਰੀਕੇ ਦੇ ਨਾਲ ਕਰਨਾ ਹੈ, ਕਿਹੜੇ ਦਿਨ ਕਰਨਾ ਹੈ, ਇਸ ਉਪਾਅ ਨੂੰ ਅਸੀਂ ਤੁਹਾਨੂੰ ਦੱਸਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਅਸੀਂ ਇਹੀ ਗੱਲਬਾਤ ਕਰਾਂਗੇ, ਇਸ ਲਈ ਸੰਗਤ ਜੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ। ਸੰਗਤ ਜੀ, ਜਿਹੜੇ ਵੀ ਭੈਣ ਭਰਾ ਘਰਾਂ ਦੇ ਵਿੱਚ ਸ਼ਰਾਬ ਦੀ ਵਰਤੋਂ ਕਰਦੇ ਹਨ ਜਾਂ ਸ਼ਰਾਬ ਦਾ ਸੇਵਨ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦਾ ਪਤੀ, ਭਰਾ ਜਾਂ ਫਿਰ ਪਿਤਾ ਕਰਦਾ ਹੈ ਜਾਂ ਕੋਈ ਵੀ ਮੈਂਬਰ ਕਰਦਾ ਹੈ, ਚਾਹੇ ਇਸ ਗੱਲ ਦਾ ਪੂਰੀ ਤਰ੍ਹਾਂ ਤੇ ਸਪਸ਼ਟ ਹੈ ਕਿ ਸ਼ਰਾਬ ਆਪਣੇ ਘਰ ਦਾ ਬੜਾ ਜ਼ਿਆਦਾ ਨੁਕਸਾਨ ਕਰਦੀ ਹੈ। ਕਈਆਂ ਦੀ ਤਾਂ ਸਾਰੀ ਜ਼ਮੀਨ ਜਾਇਦਾਦ ਵੀ ਇਸ ਸ਼ਰਾਬ ਦੇ ਕਾਰਨ ਹੀ ਵਿਕ ਜਾਂਦੀ ਹੈ। ਕਈ ਤਾਂ ਇਸ ਨਸ਼ੇ ਦੇ ਕਾਰਨ ਆਪਣੇ ਘਰ ਦੀਆਂ ਕੀਮਤੀ ਵਸਤੂਆਂ ਤੱਕ ਵੇਚ ਦਿੰਦੇ ਹਨ, ਕਿਉਂਕਿ ਸਾਧ ਸੰਗਤ ਜੀ, ਮਨੁੱਖ ਇਸ ਚੀਜ਼ ਦਾ ਸੇਵਨ ਕਰਨ ਤੋਂ ਬਾਅਦ ਆਪਣੀ ਸੁੱਧ ਬੁੱਧ ਭੁੱਲ ਜਾਂਦਾ ਹੈ, ਉਸ ਨੂੰ ਸੁੱਧ ਬੁੱਧ ਨਹੀਂ ਰਹਿੰਦੀ। ਇਸੇ ਤਰ੍ਹਾਂ ਜੋ ਅਸੀਂ ਉਪਾਅ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ, ਜੇਕਰ ਇਸ ਨੂੰ ਤੁਸੀਂ ਪੂਰਨ ਵਿਸ਼ਵਾਸ ਦੇ ਨਾਲ ਭਰੋਸਾ ਰੱਖ ਕੇ ਕਰ ਲੈਂਦੇ ਹੋ, ਸ਼ਰਧਾ ਦੇ ਨਾਲ ਕਰਦੇ ਹੋ, ਤਾਂ ਇਹ ਉਪਾਅ ਤੁਹਾਨੂੰ ਬਹੁਤ ਜ਼ਿਆਦਾ ਲਾਭ ਦੇਵੇਗਾ। ਜੇਕਰ ਆਪਾਂ ਕੋਈ ਵੀ ਚੀਜ਼, ਕੋਈ ਕੰਮ ਕਰਦੇ ਹਾਂ, ਉਸ ਉੱਤੇ ਸਾਨੂੰ ਭਰੋਸਾ ਨਾ ਹੋਵੇ, ਅਸੀਂ ਇਹ ਸੋਚਦੇ ਹਾਂ ਪਤਾ ਨਹੀਂ ਸਾਡਾ ਇਹ ਕੰਮ ਕਿਉਂ ਨਹੀਂ ਬਣਿਆ ਜਾਂ ਬਣੇਗਾ ਵੀ ਜਾਂ ਨਹੀਂ, ਤਾਂ ਫਿਰ ਉਹ ਕੰਮ ਫਿਰ ਸਾਡਾ ਬਣਦਾ ਹੀ ਨਹੀਂ ਹੈ। ਕਿਉਂਕਿ ਸੰਗਤ ਜੀ, ਅਸੀਂ ਡਾਕਟਰ ਤੋਂ ਦਵਾਈ ਲੈਂਦੇ ਹਾਂ ਤੇ ਜੇ ਸਾਨੂੰ ਡਾਕਟਰ 'ਤੇ ਭਰੋਸਾ ਹੀ ਨਹੀਂ ਹੋਵੇਗਾ, ਉਹ ਦਵਾਈ ਵੀ ਸਾਡੇ 'ਤੇ ਅਸਰ ਨਹੀਂ ਕਰਦੀ। ਇਸੇ ਹੀ ਤਰ੍ਹਾਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਪੂਰਨ ਭਰੋਸਾ ਹੋਣਾ ਚਾਹੀਦਾ ਹੈ ਤਾਂ ਕਿ ਇਹ ਉਪਾਅ ਤੁਹਾਡਾ ਕੰਮ ਕਰੇ। ਸੰਗਤ ਜੀ, ਜਿਹੜਾ ਉਪਾਅ ਹੈ ਉਹ ਜ਼ਰੂਰ ਫਲ ਦੇਵੇਗਾ। ਇਸ ਨਾਲ ਘਰ ਪਰਿਵਾਰ ਦਾ ਜੋ ਵੀ ਮੈਂਬਰ ਨਸ਼ਾ ਕਰਦਾ ਹੈ, ਉਸ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਮਿਲਦੀ ਹੈ। ਇਸ ਚੀਜ਼ ਦਾ ਸੇਵਨ ਕਰਨਾ ਇੱਕਦਮ ਘੱਟ ਕਰਨਾ ਸ਼ੁਰੂ ਕਰ ਦੇਵੇਗਾ। ਸਾਧ ਸੰਗਤ ਜੀ, ਜਿਵੇਂ ਜਿਵੇਂ ਕੁਝ ਸਮਾਂ ਬੀਤੇਗਾ, ਉਹ ਨਸ਼ੇ ਤੋਂ ਬਿਲਕੁਲ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਨੂੰ ਤੁਸੀਂ ਪੂਰਨ ਭਰੋਸੇ ਤੇ ਵਿਸ਼ਵਾਸ ਦੇ ਨਾਲ ਕਰਨਾ ਤੇ ਇਸ ਦੇ ਨਾਲ ਤੁਹਾਨੂੰ ਫਾਇਦਾ ਜ਼ਰੂਰ ਹੋਵੇਗਾ। ਸੰਗਤ ਜੀ, ਜਿਵੇਂ ਅਕਸਰ ਹੀ ਭੈਣ ਭਰਾਵਾਂ ਦੇ ਸਵਾਲ ਹੁੰਦੇ ਹਨ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਵਿਚਾਰ ਜ਼ਰੂਰ ਆਉਂਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਪਤੀ, ਭਰਾ ਜਾਂ ਫਿਰ ਪਿਤਾ ਜੋ ਵੀ ਸ਼ਰਾਬ ਦਾ ਸੇਵਨ ਕਰਦਾ ਹੈ, ਫਿਰ ਕਿਸੇ ਵੀ ਤਰ੍ਹਾਂ ਦਾ ਉਹਦੇ ਘਰ ਦੇ ਵਿੱਚ ਜੋ ਨਸ਼ਾ ਹੈ, ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਸਾਨੂੰ ਕੋਈ ਐਸੀ ਚੀਜ਼ ਮਿਲ ਜਾਵੇ, ਕੋਈ ਐਸਾ ਉਪਾਅ ਮਿਲ ਜਾਵੇ ਜਿਸ ਨਾਲ ਸਾਡੇ ਪਰਿਵਾਰ ਦਾ ਮੈਂਬਰ ਨਸ਼ੇ ਤੋਂ ਦੂਰ ਹੋ ਜਾਵੇ।
ਕਿਉਂਕਿ ਸਾਧ ਸੰਗਤ ਜੀ, ਇਹ ਜੋ ਨਸ਼ਾ ਹੈ ਇਹ ਘਰ ਦੀ ਬਰਬਾਦੀ ਦਾ ਕਾਰਨ ਬਣ ਚੁੱਕਾ ਹੈ। ਆਪਣੇ ਘਰ ਦੇ ਵਿੱਚ ਇਹਨਾਂ ਦੇ ਕਰਕੇ ਬਹੁਤ ਜ਼ਿਆਦਾ ਲੜਾਈ ਝਗੜੇ ਹੁੰਦੇ ਹਨ। ਇਸ ਕਰਕੇ ਆਪਾਂ ਤੁਹਾਡੇ ਨਾਲ ਛੋਟਾ ਜਿਹਾ ਉਪਾਅ ਸਾਂਝਾ ਕਰਨ ਲੱਗੇ ਹਾਂ। ਇਹ ਬੜਾ ਜ਼ਿਆਦਾ ਫਲਦਾਇਕ ਸਾਬਤ ਹੋਵੇਗਾ। ਇਸ ਲਈ ਸੰਗਤ ਜੀ, ਆਪਾਂ ਸਾਰਿਆਂ ਨੇ ਇਹ ਤਾਂ ਜ਼ਰੂਰ ਸੁਣਿਆ ਹੋਵੇਗਾ ਕਿ ਇਸ ਚੀਜ਼ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ ਕਿ ਸ਼ਰਾਬ ਆਪਣਾ ਬਿਲਕੁਲ ਵੀ ਨੁਕਸਾਨ ਨਹੀਂ ਕਰਦੀ। ਤੇ ਜਿਹੜੇ ਵੀਰ ਭੈਣ ਭਰਾ ਗੁਰਬਾਣੀ ਦੇ ਨਾਲ ਜੁੜੇ ਹਨ, ਸ਼ਹੀਦ ਸਿੰਘਾਂ ਨੂੰ ਮੰਨਦੇ ਹਨ, ਗੁਰੂ ਸਾਹਿਬਾਂ ਨੂੰ ਮੰਨਦੇ ਹਨ, ਗੁਰਬਾਣੀ ਤੇ ਪੂਰਨ ਵਿਸ਼ਵਾਸ ਰੱਖਦੇ ਹਨ, ਆਪਣੇ ਘਰ ਦੇ ਵਿੱਚ ਹਰ ਰੋਜ਼ ਪਾਠ ਵੀ ਕਰਦੇ ਹਨ। ਸੰਗਤ ਜੀ, ਜਦੋਂ ਇਸ ਚੀਜ਼ ਦਾ ਸੇਵਨ ਕਰਦੇ ਹਨ ਤਾਂ ਉਹਨਾਂ ਦਾ ਕੀਤਾ ਹੋਇਆ ਜਾਪ, ਸਿਮਰਨ, ਸੇਵਾ ਸਭ ਵਿਅਰਥ ਹੋ ਜਾਂਦਾ ਹੈ। ਕਈ ਵਾਰ ਸੰਗਤ ਜੀ, ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਇਹ ਚੀਜ਼ ਦਾ ਸੇਵਨ ਕੀਤਾ ਜਾਂਦਾ ਹੈ, ਸ਼ਰਾਬ ਦਾ, ਨਸ਼ੇ ਦਾ ਸੇਵਨ ਕੀਤਾ ਜਾਂਦਾ ਹੈ। ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਕਦੇ ਸਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਮੀਟ ਮੱਛੀ ਵੀ ਬਣਾਉਣੀ ਪੈਂਦੀ ਹੈ, ਇਸ ਕਰਕੇ ਅਸੀਂ ਫਿਰ ਵੀ ਪਾਠ ਕਰਨਾ ਹੁੰਦਾ ਹੈ ਤੇ ਕੀਤੇ ਗਏ ਪਾਠ ਦਾ ਸਾਨੂੰ ਫਲ ਮਿਲੇਗਾ ਜਾਂ ਨਹੀਂ। ਤਾਂ ਸੰਗਤ ਜੀ, ਤੁਸੀਂ ਇਸ ਚੀਜ਼ ਦੀ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ ਕਿ ਬਸ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਬਸ ਪਾਠ ਉੱਚੀ ਉੱਚੀ ਬੋਲ ਕੇ ਕਰਿਆ ਕਰੋ, ਤਾਂ ਜੋ ਤੁਹਾਡੇ ਘਰ ਪਰਿਵਾਰ ਦਾ ਜਿਹੜਾ ਵੀ ਮੈਂਬਰ ਜਿਸ ਨੂੰ ਨਸ਼ੇ ਦੀ ਲਤ ਲੱਗ ਚੁੱਕੀ ਹੈ, ਉਸਦੇ ਕੰਨਾਂ ਦੇ ਵਿੱਚ ਗੁਰਬਾਣੀ ਪੈ ਜਾਵੇ, ਵਾਹਿਗੁਰੂ ਉਸ ਨੂੰ ਮੱਤ ਬਖਸ਼ਣ। ਨਾਲ ਨਾਲ ਸੰਗਤ ਜੀ, ਜਦੋਂ ਤੁਸੀਂ ਪਾਠ ਕਰਨ ਤੋਂ ਉਪਰੰਤ ਉੱਠਦੇ ਹੋ, ਤੁਸੀਂ ਪਰਿਵਾਰ ਦੇ ਮੈਂਬਰ ਦੇ ਲਈ ਅਰਦਾਸ ਬੇਨਤੀ ਕਰਦੇ ਹੋ ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਜੋ ਇਹ ਵਿਅਕਤੀ ਗਲਤ ਰਸਤੇ ਤੇ ਚੱਲ ਕੇ ਨਸ਼ੇ ਦਾ ਸੇਵਨ ਕਰਦਾ ਹੈ, ਇਸ ਨੂੰ ਨਸ਼ੇ ਤੋਂ ਦੂਰ ਕਰ ਦਿਓ, ਇਸ ਚੀਜ਼ ਨੂੰ ਦੂਰ ਸੁੱਟ ਦੇਵੇ, ਗੁਰਬਾਣੀ ਦੇ ਨਾਲ ਜੁੜੋ। ਇੱਕ ਦਿਨ ਪਰਮਾਤਮਾ ਇਹਨਾਂ ਲੋਕਾਂ ਤੇ ਮਿਹਰ ਜ਼ਰੂਰ ਕਰਨਗੇ, ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੋਵੇਗੀ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਜਿਹੜੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਗੁਜ਼ਾਰਾ ਚੱਲਦਾ ਪਿਆ ਹੈ, ਜਾਇਦਾਦ ਜਾਂ ਪੈਸੇ ਦਾ ਹੀਲਾ ਵਸੀਲਾ ਕੋਈ ਨਾ ਕੋਈ ਹੈ, ਉਸ ਦਾ ਤਾਂ ਸਰ ਜਾਂਦਾ ਹੈ। ਜਿਵੇਂ ਕੋਈ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗ ਚੁੱਕੀ ਹੈ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ, ਤਾਂ ਜਦੋਂ ਸਾਧ ਸੰਗਤ ਜੀ ਜਿਹੜੇ ਦੋ ਪੈਸੇ ਉਹ ਕਮਾ ਲਿਆਉਂਦੇ ਹਨ, ਆਪਣੇ ਬੱਚਿਆਂ ਦੇ ਲਈ ਰੋਟੀ ਦੇ ਲਈ ਪੈਸਾ ਕਮਾ ਕੇ ਲਿਆਉਂਦੇ ਹਨ, ਉਹ ਸ਼ਰਾਬ ਪੀ ਕੇ ਹੀ ਪੈਸੇ ਬਰਬਾਦ ਕਰ ਦਿੰਦੇ ਹਨ। ਇਸ ਤੋਂ ਇਲਾਵਾ ਘਰ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਹੁੰਦਾ ਹੈ, ਮਾਰ ਕੁਟਾਈ ਹੁੰਦੀ ਹੈ, ਜੋ ਕਿ ਸਾਡੇ ਘਰ ਦਾ ਮਾਹੌਲ ਬਿਲਕੁਲ ਹੀ ਖਰਾਬ ਕਰਕੇ ਰੱਖ ਦਿੰਦੀ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇ ਸ਼ਰਾਬ ਪੀਣ ਵਾਲਾ ਵਿਅਕਤੀ ਸ਼ਰਾਬ ਦੇ ਨਸ਼ੇ ਦੇ ਵਿੱਚ ਜਾਂ ਫਿਰ ਕਿਸੇ ਵੀ ਨਸ਼ੇ ਦਾ ਸੇਵਨ ਜੋ ਕਰਦਾ ਹੈ, ਨਸ਼ੇ ਦੇ ਹਾਲਾਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਹੀ ਫੈਸਲਾ ਨਹੀਂ ਕਰ ਪਾਉਂਦਾ। ਇਸ ਦੇ ਨਾਲ ਤੁਹਾਡੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਲੜਾਈ ਝਗੜੇ ਰਹਿੰਦੇ ਹਨ। ਬਿਨਾਂ ਗੱਲ ਨੂੰ ਨਸ਼ਾ ਇਸ ਦਾ ਮੁੱਖ ਕਾਰਨ ਬਣ ਜਾਂਦਾ ਹੈ। ਨਸ਼ੇ ਦੇ ਸੇਵਨ ਕਾਰਨ ਕੁਝ ਬੰਦੇ ਆਪਣੇ ਹੋਸ਼ ਵੀ ਭੁੱਲ ਜਾਂਦੇ ਹਨ, ਹੋਸ਼ ਦੇ ਵਿੱਚ ਰਹਿੰਦੇ ਹੀ ਨਹੀਂ ਤੇ ਉਸ ਸਮੇਂ ਘਰ ਦੇ ਵਿੱਚ ਅਨਾਪ ਸ਼ਨਾਪ ਬੋਲਦੇ ਹਨ, ਲੜਾਈ ਝਗੜੇ ਕਰਦੇ ਹਨ ਤੇ ਇਸ ਤਰ੍ਹਾਂ ਜਿਹੜਾ ਮੈਂਬਰ ਹੈ ਉਹ ਸਾਡੇ ਪਰਿਵਾਰ ਦੇ ਸਾਰੇ ਹੀ ਜੀਆਂ ਨੂੰ, ਬੱਚਿਆਂ ਨੂੰ ਵੀ ਬਹੁਤ ਗਲਤ ਮਹਿਸੂਸ ਹੁੰਦਾ ਹੈ। ਉਹਨਾਂ ਦੇ ਮਨ ਦੇ ਵਿੱਚ ਬਹੁਤ ਹੀ ਗਲਤ ਪ੍ਰਭਾਵ ਬੈਠ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਵਾਸ ਕਰਦੀਆਂ ਹਨ ਜਾਂ ਫਿਰ ਕਿਸੇ ਨੇ ਕੁਝ ਕੀਤਾ ਹੈ ਜਿਸ ਦੇ ਕਰਕੇ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਹਨ। ਚਾਹੇ ਕੋਈ ਲੜਾਈ ਝਗੜਾ ਜਾਂ ਫਿਰ ਪ੍ਰੋਬਲਮ ਚੱਲ ਰਹੀ ਹੈ ਜਾਂ ਫਿਰ ਮਾੜੀਆਂ ਰੂਹਾਂ, ਮਾੜੀਆਂ ਸ਼ਕਤੀਆਂ ਕਹਿ ਲਈਏ ਤਾਂ ਆਪਣੇ ਘਰ ਦੇ ਵਿੱਚ ਇਹ ਸ਼ਰਾਬ ਦੇ ਕਾਰਨ, ਨਸ਼ੇ ਦੇ ਸੇਵਨ ਨਾਲ ਆਉਂਦੀਆਂ ਹਨ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਗੁਰਬਾਣੀ ਦੇ ਨਾਲ ਜੋੜਨਾ ਸ਼ੁਰੂ ਕਰ ਦਿਓ, ਕਿਉਂਕਿ ਉਹਨਾਂ ਵਾਲਾ ਸਮਾਂ ਬੜਾ ਹੀ ਭਿਆਨਕ ਆ ਰਿਹਾ ਹੈ। ਇਸ ਨਸ਼ੇ ਤੋਂ ਸਾਨੂੰ ਆਪਣੇ ਬੱਚਿਆਂ ਨੂੰ ਆਪ ਹੀ ਬਚਾਉਣਾ ਹੋਵੇਗਾ। ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਜਾਂਦੀ ਹੈ ਤਾਂ ਗੁਰੂ ਘਰ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਬਾਕੀ ਸਾਰਾ ਹਫ਼ਤਾ ਤਾਂ ਅਸੀਂ ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ ਲੰਘਾ ਦਿੰਦੇ ਹਾਂ। ਐਤਵਾਰ ਦੇ ਦਿਨ ਤੁਸੀਂ ਫ੍ਰੀ ਹੁੰਦੇ ਹੋ ਤੇ ਬੱਚੇ ਵੀ ਫ੍ਰੀ ਹੁੰਦੇ ਹਨ। ਜੇਕਰ ਤੁਸੀਂ ਇਸ ਦਿਨ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਜੀਆਂ ਨੂੰ ਗੁਰੂ ਘਰ ਲੈ ਕੇ ਜਾਂਦੇ ਹੋ, ਉੱਥੇ ਜਾ ਕੇ ਪਾਠ ਕਰਦੇ ਹੋ, ਸੇਵਾ ਕਰਦੇ ਹੋ, ਝਾੜੂ ਦੀ ਸੇਵਾ ਕਰਦੇ ਹੋ ਤੇ ਬੱਚਿਆਂ ਦੇ ਕੋਲੋਂ ਕਰਵਾਉਂਦੇ ਹੋ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਰ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।